ਜਦ ਸੀਸ ਤੋਂ ਤੁਰ ਕੇ ਤਲੀ ਤੇ ਆਣ ਟਿਕਦਾ ਹੈ, ਕੋਈ ਦਿਨੇ ਟਿਕਦਾ ਹੈ, ਨਾ ਰਾਤ ਟਿਕਦਾ ਹੈ। ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਆ, "A house without books like a room without windows." ਆਪਣੇ ਜੀਵਨ ਦੇ 10-20 ਸਾਲ ਲਾ ਕੇ ਇੱਕ ਪੁਸਤਕ ਦੇ ਵਿੱਚ ਆਪਣਾ ਅਨੁਭਵ ਬੰਦ ਕਰ ਦਿੰਦਾ ਹੈ। ਤੁਸੀਂ ਉਸ ਪੁਸਤਕ ਨੂੰ 4-5 ਘੰਟੇ 'ਚ ਪੜ੍ਹ ਸਕਦੇ ਹੋ। ਇਸ ਤੋਂ ਵੱਡਾ ਪੁਸਤਕ ਤੁਹਾਡਾ ਸਮਾਜ ਦਾ ਫਾਇਦਾ ਹੋਰ ਕੀ ਕਰ ਸਕਦੀ ਹੈ?
ਪਹਿਲੀ ਕਿਤਾਬ ਕਦੋਂ ਆਈ? 1970 ਦੇ ਵਿੱਚ ਆਈ?
ਪਹਿਲੀ ਕਿਤਾਬ 1970 ਦਸੰਬਰ ਵਿੱਚ ਆਈ ਸੀ। ਉਦੋਂ ਪਾਸ਼ ਜੀ ਦੀ ਪਹਿਲੀ ਕਿਤਾਬ, ਉਦੋਂ ਮੈਨੂੰ ਛਾਪਣ ਦਾ ਮੌਕਾ ਮਿਲਿਆ। ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਜੀਵਨ ਮੇਲਾ ਜਿਹਾ ਬਣ ਗਿਆ ਆ।
ਉਸ ਵੇਲੇ ਦੇ ਲੇਖਕ ਤੇ ਹੁਣ ਦੇ ਲੇਖਕ ਦੇ ਵਿੱਚ ਕਿੰਨਾ ਫਰਕ?
ਹੁਣ ਉਸ ਵੇਲੇ ਜਿਹੜਾ ਜੀਵਨ ਸੀ ਨਾ, ਉਹ ਬੜਾ ਸਹਿਜ ਵਿੱਚ ਸੀਗਾ, ਸੌਖਾ ਸੀਗਾ। ਬੰਦੇ ਨੂੰ ਬਹੁਤੀ ਨੱਠ ਭੱਜ ਨਹੀਂ ਸੀ ਕਰਨੀ ਪੈਂਦੀ ਆਪਣੀਆਂ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ। ਤੇ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਰਾਈਟਰ ਨੇ, ਲਿਖਣ ਵਾਲੇ ਨੇ, ਤੁਹਾਡੇ ਵਰਗੇ ਪੱਤਰ ਪ੍ਰੇਰਕ ਨੇ, ਉਹਨਾਂ ਨੂੰ ਸਮਾਜ ਦੀ ਫਿਕਰ ਹੁੰਦੀ ਆ। ਜਦੋਂ ਉਹ ਆਪਣਾ ਰੋਲ ਅਦਾ ਨਹੀਂ ਕਰਦੇ, ਫਿਰ ਸਿਆਸਤਦਾਨ ਹਾਵੀ ਹੋ ਜਾਂਦੇ ਆ।
ਅੱਜ ਸਾਡੇ ਨਾਲ ਉਹ ਇਨਸਾਨ ਨੇ ਜਿਨ੍ਹਾਂ ਨੇ 1970 ਦੇ ਵਿੱਚ ਜਿਹੜਾ ਹੈ ਉਹ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ ਤੇ ਹੁਣ ਵੀ ਜਿਹੜਾ ਹੈ ਉਹ ਕਿਤਾਬ ਲਿਖਦੇ ਨੇ। ਹੁਣ ਤੱਕ ਇਹਨਾਂ ਦੀਆਂ 7 ਕਿਤਾਬਾਂ ਆ ਗਈਆਂ ਨੇ। ਸੰਤ ਸਿੰਘ ਸੰਧੂ ਇਹਨਾਂ ਦਾ ਨਾਮ ਹੈਗਾ ਹੈ ਤੇ 1970 ਦੇ ਵਿੱਚ, ਜਿਵੇਂ ਪਹਿਲੇ ਦੱਸਿਆ ਸੀ, ਇਹਨਾਂ ਨੇ ਪਹਿਲੀ ਕਿਤਾਬ ਜਿਹੜੀ ਹੈ ਉਹ ਲਿਖੀ ਹੈ। ਇਹਨਾਂ ਦਾ ਐਕਸਪੀਰੀਅੰਸ ਜਿਹੜਾ ਹੈ ਉਹ ਅੱਜ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਬੋਹੜ ਦੇ ਥੱਲੇ ਬੈਠੇ ਹੋਏ ਹਾਂ ਅਸੀਂ ਤੇ ਬਾਬਾ ਬੋਹੜ ਵੀ ਸਾਡੇ ਨਾਲ ਨੇ, ਗੱਲਬਾਤ ਅਸੀਂ ਕਰਾਂਗੇ। ਕਿਤਾਬਾਂ ਦੇ ਬਾਬਾ ਬੋਹੜ ਲੋਕ ਕਹਿੰਦੇ ਨੇ ਇਹਨਾਂ ਨੂੰ। ਖਾਸ ਮੁਲਾਕਾਤ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ ਸਮਾਂ ਦੇਣ ਦੇ ਲਈ। ਸਮਾਂ ਤੁਹਾਡਾ ਕੀਮਤੀ ਹੈ ਜੀ।
ਸਮਾਂ ਆਪਣਾ ਸਾਰਿਆਂ ਦਾ ਕੀਮਤੀ ਆ ਤੇ ਤੁਸੀਂ ਸਮੇਂ ਦਾ ਉਪਯੋਗ ਕਰਨ ਲਈ ਮੌਕਾ ਦਿੱਤਾ, ਤੁਹਾਡਾ ਵੀ ਸ਼ੁਕਰੀਆ।
ਅੱਛਾ, ਮੈਂ ਬੜਾ ਸੋਚਦਾ ਹੁੰਦਾ ਵਾਂ ਕਿ ਲੋਕ ਪਹਿਲਾਂ ਕਿਤਾਬਾਂ ਕੀ ਕੀ ਸੋਚ ਕੇ ਲਿਖਦੇ ਹੋਣਗੇ, ਮਨ ਦੇ ਵਿੱਚ ਕਿਹੜੇ ਵਿਚਾਰ ਆਉਂਦੇ ਹੋਣਗੇ ਉਸ ਸਮੇਂ।
ਤੇ ਹਾਂ।
ਤੇ 1970 ਤੋਂ ਤੁਸੀਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ ਸੀਗੀਆਂ।
ਜੀ।
ਉਦੋਂ ਕਿਤਾਬਾਂ ਦਾ ਇਸ ਤਰੀਕੇ ਦੇ ਨਾਲ ਪਿਆਰ ਮੋਹ ਜਿਹੜਾ ਹੈਗਾ ਉਹ ਕਿਵੇਂ ਬਣਿਆ, ਕਿਵੇਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ ਤੁਸੀਂ, ਤੇ ਪਹਿਲੀ ਕਿਤਾਬ ਜਦੋਂ ਆਈ ਉਸ ਦੇ ਵਿੱਚ ਕੀ ਕੁਝ ਤੁਸੀਂ ਲਿਖਿਆ, ਆਪਣੀ ਜ਼ਿੰਦਗੀ ਦਾ ਜੋ ਤੁਸੀਂ ਕਹਿ ਰਹੇ ਹੋ ਕਿ ਨਿਚੋੜ ਰੱਖਿਆ ਸੀਗਾ, ਉਹ ਕੀ ਨਿਚੋੜ ਰਿਹਾ?
ਹਾਂ ਜੀ ਜੀ ਜੀ। ਦੇਖੋ, ਗੁਰਬਾਣੀ ਦੇ ਵਿੱਚ ਵੀ ਇੱਕ ਬਚਨ ਆਉਂਦਾ ਕਿ ਪੋਥੀ ਪਰਮੇਸ਼ਰ ਕਾ ਥਾਨ, ਤੇ ਅੰਗਰੇਜ਼ੀ ਦੇ ਵਿੱਚ ਇੱਕ ਕਹਾਵਤ ਆ, "A house without books like a room without windows."
ਹੂੰ ਹੂੰ
ਤੇ ਪੁਸਤਕ ਦਾ ਤਾਂ ਇਹਦੀ ਮਹੱਤਤਾ ਇਸ ਤਰ੍ਹਾਂ ਹੈ ਕਿ ਕੋਈ ਵਿਅਕਤੀ ਆਪਣੇ ਜੀਵਨ ਦੇ 10-20 ਸਾਲ ਲਾ ਕੇ ਇੱਕ ਪੁਸਤਕ ਦੇ ਵਿੱਚ ਆਪਣਾ ਅਨੁਭਵ ਬੰਦ ਕਰ ਦਿੰਦਾ ਹੈ, ਤੁਸੀਂ ਉਸ ਪੁਸਤਕ ਨੂੰ 4-5 ਘੰਟੇ 'ਚ ਪੜ੍ਹ ਸਕਦੇ ਹੋ। ਇਸ ਤੋਂ ਵੱਡਾ ਪੁਸਤਕ ਤੁਹਾਡਾ ਸਮਾਜ ਦਾ ਫਾਇਦਾ ਹੋਰ ਕੀ ਕਰ ਸਕਦੀ ਹੈ? ਤਾਂ ਸਾਡਾ ਇਹ ਸਮਝ ਲਓ ਸਾਡੀ ਚੰਗੀ ਕਿਸਮਤ ਸੀ ਕਿ ਸਾਨੂੰ ਸਕੂਲ ਟਾਈਮ ਵਿੱਚ ਚੰਗੇ ਅਧਿਆਪਕ ਮਿਲੇ ਤੇ ਖਾਸ ਕਰਕੇ ਜਿਹੜਾ ਸਾਡਾ ਗਿਆਨੀ ਪੰਜਾਬੀ ਦਾ ਟੀਚਰ ਸੀ, ਉਹ ਜਦੋਂ ਪਾਠ ਪੁਸਤਕਾਂ ਦੇ ਵਿੱਚੋਂ ਖਾਸ ਕਰਕੇ ਕਵਿਤਾ ਪੜ੍ਹਾਉਂਦੇ ਸੀ ਤੇ ਉਹਦਾ ਇੰਨਾ ਪ੍ਰਭਾਵ ਪਿਆ ਕਿ ਸਾਡਾ ਉਦੋਂ ਤੋਂ ਹੀ ਕਵਿਤਾ ਦੇ ਨਾਲ ਲਗਾਅ ਸ਼ੁਰੂ ਹੋ ਗਿਆ।
ਅੱਛਾ, ਤੁਹਾਡੀ ਕਿਤਾਬ ਜਿਹੜੀ ਤੁਸੀਂ ਕਹਿ ਰਹੇ ਹੋ 1970 ਦੇ ਵਿੱਚ ਲਿਖਣੀ ਸ਼ੁਰੂ ਕੀਤੀ ਸੀ, ਪਹਿਲੀ ਕਿਤਾਬ ਕਦੋਂ ਆਈ? 1970 ਦੇ ਵਿੱਚ?
ਕਿਤਾਬ 1970 ਦੇ ਦਸੰਬਰ ਵਿੱਚ ਆਈ ਸੀ, ਜਿਹੜੀ ਕਿ ਬੜੀ ਟਾਈਮ ਸੀਗਾ। ਪੰਜਾਬ ਦੇ ਵਿੱਚ ਇੱਕ ਨਵੀਂ ਧਾਰਾ ਸ਼ੁਰੂ ਹੋ ਰਹੀ ਸੀ ਜੀ, ਜਿਹਨੂੰ ਨਕਸਲੀ ਕਵਿਤਾ ਵੀ ਕਹਿੰਦੇ ਆ। ਤੇ ਉਦੋਂ ਪਾਸ਼ ਦੀ ਵੀ ਪਹਿਲੀ ਕਿਤਾਬ ਉਦੋਂ ਮੈਨੂੰ ਛਾਪਣ ਦਾ ਮੌਕਾ ਮਿਲਿਆ। ਉਸੇ ਮੈਂ, ਕਿਉਂਕਿ ਪਾਸ਼ ਤਾਂ ਉਦੋਂ ਜੇਲ੍ਹ ਵਿੱਚ ਸੀਗਾ ਤੇ ਉਹਦੀ ਵੀ ਕਿਤਾਬ ਲੋਕ ਕਥਾ ਸੀਗੀ, ਉਹ ਵੀ ਇਹ ਮੇਰੀ ਇਸ ਸਟੱਡੀ ਦੇ ਇਕੱਠੀਆਂ ਕਿਤਾਬਾਂ ਮੈਨੂੰ ਅੰਮ੍ਰਿਤਸਰ ਮੋਂਗਾ ਪ੍ਰਿੰਟਿੰਗ ਪ੍ਰੈਸ ਹਾਲ ਬਾਜ਼ਾਰ ਵਿੱਚ ਛਾਪਣ ਦਾ ਮੌਕਾ ਮਿਲਿਆ, ਜਿਹਦੀ ਜਿਹੜੀ ਮਾਇਕ ਸਹਾਇਤਾ ਸੀਗੀ, ਉਹ ਬਲਰਾਜ ਸਾਹਨੀ ਨੂੰ ਭਾਸ਼ਾ ਵਿਭਾਗ ਨੇ ਇਨਾਮ ਦਿੱਤਾ ਸੀ। ਉਹ ਪੈਸੇ ਉਹਨਾਂ ਨੇ ਗੁਰਸ਼ਰਨ ਸਿੰਘ ਨੂੰ ਲਿਟਰੇਚਰ ਵਾਸਤੇ ਦਿੱਤੇ, ਉਹਨਾਂ ਨੇ ਉਹਦੀਆਂ ਕਿਤਾਬਾਂ ਛਾਪੀਆਂ। ਤੇ ਇਸ ਤਰ੍ਹਾਂ ਜਿਹੜਾ ਸਮਾਜ ਦੇ ਨਾਲ ਲਗਾਓ ਹੈ, ਕਿਉਂਕਿ ਵਿਅਕਤੀ ਦੇ ਮੂਹਰੇ ਜੇ ਕੋਈ ਆਦਰਸ਼ ਨਹੀਂ ਹੈਗਾ ਤਾਂ ਫਿਰ ਤੁਹਾਨੂੰ ਜੀਵਨ ਆਪਣਾ ਰੁੱਖਾ ਰੁੱਖਾ ਲੱਗਦਾ ਹੈ। ਤੇ ਕਿਤਾਬਾਂ ਦੇ ਨਾਲ, ਲਿਖਣ ਦੇ ਨਾਲ, ਤੁਸੀਂ ਦੇਖੋ ਅੱਜ ਇਹ ਸਮਾਗਮ ਇੱਥੇ ਹੋ ਕੇ ਹਟਿਆ, ਇੱਕ ਸਮਾਗਮ ਸ਼ਾਮ ਨੂੰ ਹੋ ਰਿਹਾ ਆ, ਤੇ ਮਤਲਬ ਸਾਨੂੰ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਇੱਕ ਜੀਵਨ ਮੇਲਾ ਜਿਹਾ ਬਣ ਗਿਆ ਆ। ਇੰਨੇ ਰੁਝੇਵੇਂ ਰਹਿੰਦੇ ਆ, ਇੰਨੇ ਚੰਗੇ ਸਾਥੀ ਮਿਲ ਜਾਂਦੇ ਆ, ਇੰਨੇ ਚੰਗੇ ਲਿਖਾਰੀ ਮਿਲਦੇ ਆ ਕਿ ਬੜਾ ਚੰਗਾ ਲੱਗਦਾ ਹੈ।
ਖੁਸ਼ੀ ਹੁੰਦੀ ਹੈ।
ਬਹੁਤ ਜ਼ਿਆਦਾ।
ਅੱਛਾ, ਇਹ ਜਿਹੜੀ ਕਵਿਤਾਵਾਂ ਤੁਸੀਂ 1970 ਲਿਖੀਆਂ, ਉਹਨਾਂ ਦੀ ਇੱਕ ਕਵਿਤਾ ਜ਼ਿਕਰ ਹੋ ਜਾਵੇ।
ਹਾਂ, ਉਹ ਜ਼ਿਕਰ ਸੀਸ ਤਲੀ ਤੇ ਹੈ।
ਲਿਖੀ ਸੀ।
ਹਾਂ, ਤੇ ਉਹਦੇ ਬਹੁਤ ਸਾਰੀਆਂ ਕਵਿਤਾਵਾਂ ਹੈਗੀਆਂ ਆ, ਤੇ ਮੈਂ ਸੀ ਉਹਦੇ ਵਿੱਚ ਜਿਹੜੀ ਇੱਕ ਜ਼ਿਆਦਾ ਜਿਹੜੀ ਚਰਚਾ ਹੋਈ ਸੀ, ਉਹ ਸੀਸ ਤਲੀ ਵਾਲੀ ਕਵਿਤਾ ਸੀਗੀ। ਸੀਸ ਜਦ ਸੀਸ ਤੋਂ ਤੁਰ ਕੇ ਤਲੀ ਤੇ ਆਣ ਟਿਕਦਾ ਹੈ, ਕੋਈ ਦਿਨੇ ਟਿਕਦਾ ਹੈ ਨਾ ਰਾਤ ਟਿਕਦਾ ਹੈ। ਤਾਂ ਉਹਦੇ ਵਿੱਚ ਜਿਹੜਾ ਓਵਰਆਲ ਜਿਹੜੀਆਂ ਇਹ ਸੀਸ ਤਲੀ ਤੇ ਔਰ ਲੋਕ ਕਥਾ ਆ, ਇਹਨਾਂ ਦੋਵਾਂ ਕਿਤਾਬਾਂ ਦੇ ਵਿੱਚ 64 ਪੇਜ ਆ। ਅੱਛਾ। ਹਾਂ, ਤੇ ਇਹ ਉਸ ਵੇਲੇ ਇੱਕ ਜੇਹੜੀ ਪ੍ਰਗਤੀਵਾਦ ਜੇਹੜੀ ਪੰਜਾਬ ਦੇ ਵਿੱਚ ਜੇਹੜੀ ਸਾਹਿਤ ਦੀ ਧਾਰਾ ਸੀਗੀ, ਪਹਿਲਾਂ ਪ੍ਰਯੋਗਵਾਦ ਸੀਗਾ, ਤੇ ਉਸ ਤੋਂ ਬਾਅਦ ਇਹਨਾਂ ਕਿਤਾਬਾਂ ਦੇ ਨਾਲ ਇੱਕ ਨਵੀਂ ਮੂਵਮੈਂਟ ਪੰਜਾਬੀ ਸਾਹਿਤ ਵਿੱਚ ਸ਼ੁਰੂ ਹੋਈ।
ਅੱਛਾ, ਤੁਸੀਂ ਕਹਿ ਰਹੇ ਹੋ ਸ਼ੀਸ਼ ਤਲੀ ਦੇ ਉੱਤੇ ਜਿਹੜਾ ਤੁਸੀਂ ਲਿਖੀ ਸੀਗੀ, ਉਹਦੀਆਂ, ਮਤਲਬ ਮੈਂ ਸੁਣਨਾ ਚਾਹੁੰਦਾ, ਜੋ ਲੋਕ ਦੇਖ ਰਹੇ ਹੋਣਗੇ ਉਹਨਾਂ ਨੂੰ ਪਤਾ ਲੱਗੇ ਕਵਿਤਾ ਕੀ ਸੀਗੀ, ਜੇ ਤੁਸੀਂ ਸੁਣਾ ਦਿਓ ਪੂਰੀ।
ਕਵਿਤਾ ਦੇ, ਮੇਰੇ ਖਿਆਲ 'ਚ ਤੁਸੀਂ ਅੱਜ ਇੰਨਾ ਸਮਾਂ ਲੈ ਕੇ ਨਹੀਂ ਆਏ, ਮੈਨੂੰ ਇੱਦਾਂ ਲੱਗਦਾ ਆ ਕਿ ਆਪਾਂ ਅਚਾਨਕ ਇੱਥੇ ਮਿਲੇ ਆਂ ਤੇ ਆਪਾਂ ਚੰਗਾ ਹੋਵੇ ਕਿ ਕਵਿਤਾਵਾਂ ਦੀ ਗੱਲ ਅਗਲੀ ਬੈਠਕ ਵਿੱਚ ਕਰੀਏ ਤੇ ਅੱਜ ਜਿਹੜਾ ਆਪਾਂ ਕਵਿਤਾ ਦੇ ਮਹੱਤਵ ਬਾਰੇ ਗੱਲ ਕਰੀਏ, ਇਹ ਕਿਤਾਬਾਂ ਦੇ ਮਹੱਤਵ ਬਾਰੇ। ਇਹ ਬਹੁਤ ਜ਼ਰੂਰੀ ਹੈ ਕਿਉਂਕਿ ਬੱਚੇ ਸਾਡੇ ਆ ਜਿਹੜਾ ਮੋਬਾਈਲ ਦਾ ਜਿਹੜਾ ਸਹੀ ਇਹਦਾ ਪਰਪਸ ਸੀਗਾ, ਉਹ ਤੋਂ ਦੂਰ ਜਾ ਰਹੇ ਆ ਔਰ ਛੋਟੇ ਬੱਚਿਆਂ ਤੇ ਇਹਦਾ ਮਿਸਯੂਜ਼ ਨਾਲ ਐਨਕ ਲੱਗ ਰਹੀ ਆ, ਨਜ਼ਰ ਕਮਜ਼ੋਰ ਹੋ ਗਈ ਆ, ਤੇ ਜੇ ਨਜ਼ਰ ਕਮਜ਼ੋਰ ਹੋ ਗਈ ਤੇ ਫਿਰ ਬੰਦੇ ਕੋਲ ਬਚੂਗਾ ਕੀ? ਹੈ ਨਾ?
ਮੈਂ 1970 ਤੋਂ ਪਹਿਲਾਂ ਦਾ ਪੰਜਾਬ ਜ਼ਰੂਰ ਮੈਂ ਸੁਣਨਾ ਚਾਹੁੰਦਾ। ਤੁਸੀਂ 1970 ਤੋਂ ਪਹਿਲਾਂ ਜਿਹੜਾ ਹੈਗਾ ਹੈ, ਜਦੋਂ 1970 ਆਇਆ ਉਦੋਂ ਤੁਸੀਂ ਕਿਤਾਬ ਲਿਖਤੀ ਸੀਗੀ। ਉਸ ਤੋਂ ਪਹਿਲਾਂ ਦਾ ਪੰਜਾਬ ਤੇ ਹੁਣ ਦੇ ਪੰਜਾਬ ਦੇ ਵਿੱਚ ਕਿੰਨਾ ਕੁ ਫਰਕ ਹੈ, ਉਹ ਮੈਂ ਜ਼ਰੂਰ ਜਾਣਨਾ ਚਾਹੂੰਗਾ। ਤੇ ਉਸ ਵੇਲੇ ਦੇ ਲੇਖਕ ਤੇ ਹੁਣ ਦੇ ਲੇਖਕ ਦੇ ਵਿੱਚ ਕਿੰਨਾ ਫਰਕ ਹੈ?
ਹੁਣ ਉਸ ਵੇਲੇ ਜਿਹੜਾ ਜੀਵਨ ਸੀ ਨਾ, ਉਹ ਬੜਾ ਸਹਿਜ ਵਿੱਚ ਸੀਗਾ, ਸੌਖਾ ਸੀਗਾ। ਬੰਦੇ ਨੂੰ ਬਹੁਤੀ ਨੱਠ ਭੱਜ ਨਹੀਂ ਸੀ ਕਰਨੀ ਪੈਂਦੀ ਆਪਣੀਆਂ ਘਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ। ਲੇਕਿਨ ਹੁਣ ਜਿਹੜਾ ਬੰਦਾ ਨਾ ਬੜਾ ਕੁਰਾਹੇ ਪੈ ਗਿਆ। ਇੱਕ ਬਾਹਰ ਵਿਦੇਸ਼ਾਂ ਦੀ ਦੌੜ ਹੈ, ਇੱਕ ਫਿਰ ਆਹ ਮਹਿੰਗੇ ਵੱਡੇ ਮਕਾਨਾਂ ਦੀ ਦੌੜ ਹੈ, ਤੇ ਮਤਲਬ ਜਿਹੜਾ ਲਗਜ਼ਰੀ ਜੀਵਨ ਹੈ, ਸਹੂਲਤਾਂ ਵਾਲਾ, ਬੰਦਾ ਸਾਦੇ ਢੰਗ ਨਾਲ ਵੀ ਜੀਵਨ ਬਤੀਤ ਕਰ ਸਕਦਾ ਤੇ ਸੌਖਾ ਰਹਿ ਸਕਦਾ। ਤੇ ਇਹ ਉਹ ਸਮਾਂ ਬੜਾ ਚੰਗਾ ਸੀਗਾ। ਅਸੀਂ ਜਦੋਂ, ਉਦੋਂ ਭਾਈਚਾਰਾ ਬਹੁਤ ਵਧੀਆ ਹੁੰਦਾ ਸੀਗਾ, ਬੰਦਾ ਬੰਦੇ ਦਾ ਦਾਰੂ ਹੁੰਦਾ ਸੀਗਾ। ਹੁਣ ਹਰ ਬੰਦਾ ਨੱਠ ਭੱਜ ਵਿੱਚ ਲੱਗਾ ਹੋਇਆ ਆ। ਪਤਾ ਨਹੀਂ ਉਹਨੂੰ ਕਾਹਦੀ ਜਲਦੀ ਆ, ਪਤਾ ਨਹੀਂ ਉਹਨੇ ਕਿੱਥੇ ਜਾਣਾ ਆ, ਪਤਾ ਨਹੀਂ ਉਹਨੇ ਉੱਥੇ ਜਾ ਕੇ ਕੀ ਲੈਣਾ ਆ। ਹਾਂਜੀ, ਮਤਲਬ ਬਿਨਾਂ ਕਿਸੇ ਲਕਸ਼ ਤੋਂ ਲੋਕ ਨੱਠੇ ਫਿਰਦੇ ਆ ਤੇ ਸਹਿਜ ਦਾ ਜਿਹੜਾ ਜੀਵਨ ਆ, ਉਹ ਉਹਨਾਂ ਨੇ ਗਵਾ ਲਿਆ ਹੈ ਤੇ ਜੀਵਨ ਦਾ ਜਿਹੜਾ ਆਨੰਦ ਹੈ, ਉਹ ਸਹਿਜ ਵਿੱਚੋਂ ਮਿਲੇਗਾ।
ਅੱਛਾ, ਮੈਂ
ਤੇ ਕਿਤਾਬਾਂ ਸਾਨੂੰ ਸਹਿਜ ਦੇ ਨਾਲ ਜੋੜਨਗੀਆਂ।
ਸਮਾਂ ਤੁਹਾਡੇ ਕੋਲ ਵੀ ਘੱਟ ਹੈ। ਮੈਂ ਜ਼ਰੂਰ ਦੋ ਕੁ ਸਵਾਲਾਂ ਤੇ ਆਪਣਾ ਇਹ ਇੰਟਰਵਿਊ ਜ਼ਰੂਰ ਸਮਾਪਤ ਕਰੂੰਗਾ। ਅੱਛਾ, ਤੁਸੀਂ ਦੱਸ ਰਹੇ ਹੋ ਕਿ ਕਿਤਾਬਾਂ ਦਾ ਮਹੱਤਵ ਬਹੁਤ ਹੈ। ਹਾਂ। ਹੁਣ ਦੇ ਯੁੱਗ ਨੂੰ, ਕਿਉਂਕਿ ਪੰਜਾਬ ਦੇ ਵਿੱਚ ਹੁਣ ਜੋ ਇਸ ਹਿਸਾਬ ਦੇ ਨਾਲ ਜੋ ਕੁਝ ਉੱਭਰ ਕੇ ਸਾਹਮਣੇ ਆ ਰਿਹਾ ਹੈ ਜਾਂ ਫਿਰ ਇੱਕ ਦੌਰ ਜੋ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਉਸ ਦੌਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਪੁਰਾਣਾ ਦੌਰ ਠੀਕ ਸੀਗਾ, ਜਦੋਂ ਪਹਿਲਾ ਪੰਜਾਬ, ਪੁਰਾਣਾ ਪੰਜਾਬ ਰਿਹਾ, ਉਹ ਦੌਰ ਠੀਕ ਸੀਗਾ ਜਾਂ ਫਿਰ ਹੁਣ ਦਾ ਦੌਰ?
ਦੌਰ ਕੋਈ ਵੀ ਮਾੜਾ ਨਹੀਂ ਹੁੰਦਾ, ਲੇਕਿਨ ਹੁੰਦਾ ਕੀ ਆ ਕਿ ਜਦੋਂ ਜਿਹੜੇ ਸਿਆਸਤਦਾਨ ਲੋਕ ਆ, ਇਹਨਾਂ ਲੋਕਾਂ ਨੂੰ ਦੇਸ਼ ਦੀ ਕੋਈ ਫਿਕਰ ਨਹੀਂ ਹੁੰਦੀ, ਇਹਨਾਂ ਨੂੰ ਕੁਰਸੀਆਂ ਦੀ ਫਿਕਰ ਹੁੰਦੀ ਆ, ਆਪਣੀਆਂ ਪਾਰਟੀਆਂ ਦੀ ਫਿਕਰ ਹੁੰਦੀ ਆ। ਤੇ ਜਿਹੜੇ ਬੁੱਧੀਜੀਵੀ ਲੋਕ ਨੇ, ਜਿਹੜੇ ਰਾਈਟਰ ਨੇ, ਲਿਖਣ ਵਾਲੇ ਨੇ, ਤੁਹਾਡੇ ਵਰਗੇ ਪੱਤਰ ਪ੍ਰੇਰਕ ਨੇ, ਉਹਨਾਂ ਨੂੰ ਸਮਾਜ ਦੀ ਫਿਕਰ ਹੁੰਦੀ ਆ। ਜਦੋਂ ਉਹ ਆਪਣਾ ਰੋਲ ਅਦਾ ਨਹੀਂ ਕਰਦੇ, ਫਿਰ ਸਿਆਸਤਦਾਨ ਹਾਵੀ ਹੋ ਜਾਂਦੇ ਆ, ਫਿਰ ਮੁਲਕਾਂ ਦੇ ਹਾਲਾਤ ਵਿਗੜਨ ਲੱਗਦੇ ਆ। ਜਿਵੇਂ ਆਪਣੇ ਦੋ ਜੰਗਾਂ ਲੱਗੀਆਂ ਹੋਈਆਂ ਯੂਕਰੇਨ ਔਰ ਇਸਰਾਇਲ 'ਚ। ਇਹ ਸਾਡਾ ਕਸੂਰ ਆ ਬੁੱਧੀਜੀਵੀਆਂ ਦਾ ਕਿ ਸਿਆਸਤਦਾਨ ਹਾਵੀ ਹੋ ਗਏ ਆ ਤੇ ਅਸੀਂ ਸਲੀਪਿੰਗ ਹੋ ਗਏ ਆ। ਇਹ ਸਾਡਾ ਕਸੂਰ ਆ।
ਅੱਛਾ, ਮੈਂ ਲੇਖਕਾਂ ਬਾਰੇ ਬਹੁਤ ਸੁਣਿਆ ਸੀਗਾ।
ਜੀ ਜੀ।
ਜਿਵੇਂ ਸੁਰਜੀਤ ਪਾਤਰ ਨੇ, ਉਹਨਾਂ ਬਾਰੇ ਸੁਣਿਆ ਤੇ ਮੈਂ ਦੇਖਿਆ ਵੀ ਡਾਊਨ ਟੂ ਅਰਥ ਬੰਦੇ ਰਹੇ। ਮੈਂ ਤੁਹਾਨੂੰ ਦੇਖ ਰਿਹਾ ਵਾਂ, ਤੁਸੀਂ ਵੀ ਬਹੁਤ ਡਾਊਨ ਟੂ ਅਰਥ ਹੋ। ਇਹ ਲੇਖਕਾਂ ਦੇ ਵਿੱਚ ਕਿਵੇਂ ਆਉਂਦਾ ਹੈ ਕਿ ਬਈ ਇੰਨਾ ਡਾਊਨ ਟੂ ਅਰਥ ਕਿਵੇਂ ਹੋ ਜਾਂਦੇ ਨੇ, ਇਹ ਮੈਨੂੰ ਥੋੜਾ ਜਿਹਾ ਸਮਝਾਓ।
ਇਹਦੇ ਵਿੱਚ ਨਾ ਰਿਐਲਿਟੀ ਇੱਥੋਂ ਸ਼ੁਰੂ ਹੁੰਦੀ ਆ। ਗੁਰੂ ਨਾਨਕ ਸਾਹਿਬ ਕਹਿੰਦੇ ਆ, "ਨਿਵੇਂ ਸੋ ਗੌਰਾ ਹੋਏ।" ਗੌਰਾ ਕਹਿੰਦੇ ਭਾਰਾ। ਜਿਹੜਾ ਉੱਪਰ ਜਾਂਦਾ ਆ, ਉਹਨੂੰ ਡਿੱਗਣ ਦਾ ਖਤਰਾ ਆ। ਆਪਾਂ ਜ਼ਮੀਨ ਤੇ ਬੈਠੇ, ਆਪਾਂ ਨੂੰ ਕਾਹਦਾ ਖੌਫ? We are safe, ਹੈ ਨਾ?
ਉਹੀ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਆਜੋ ਬਾਹਰ ਚਲੀਏ, ਬੋਹੜ ਥੱਲੇ ਬਹਿ ਕੇ ਕਰੀਏ ਇੰਟਰਵਿਊ। ਤੁਸੀਂ ਕਹਿੰਦੇ ਕਿ ਆਜੋ ਚਲੀਏ।
ਇਹ ਹੈਗਾ ਕੰਪੀਟੀਸ਼ਨ ਤੋਂ ਪਿੱਛੇ ਹਟੋ। ਕੰਪੀਟੀਸ਼ਨ, ਆਪਣੇ ਆਨੰਦ ਨੂੰ ਕਾਇਮ ਰੱਖੋ, ਆਪਣੀ ਸਮਰੱਥਾ ਨੂੰ ਨਾ ਭੁੱਲੋ, ਹੈ ਨਾ? ਆਪਣੇ ਅਨੁਸਾਰ ਚੱਲੋ। ਲੋਕ ਕੀ ਕਹਿਣਗੇ, ਇਹਦਾ ਫਿਕਰ ਨਾ ਕਰੋ। ਲੋਕਾਂ ਨੂੰ ਸ਼ਾਇਦ ਤੁਸੀਂ ਚੰਗੇ ਲੱਗਣ ਲੱਗ ਪਵੋ, ਠੀਕ ਹੈ ਨਾ? ਮਤਲਬ ਤੁਸੀਂ ਆਪਣਾ ਜਿਹੜਾ, ਓਕੇ, ਤੇ ਇਸ ਕਰਕੇ ਤੁਸੀਂ ਨਾ, ਉਹ ਆਪਣਾ ਇੱਕ ਸ਼ਾਇਰ ਹੋਇਆ ਪੰਜਾਬ ਦਾ, ਪ੍ਰੋਫੈਸਰ ਪੂਰਨ ਸਿੰਘ, ਉਹਨਾਂ ਨੇ ਇੱਕ ਲਾਈਨ ਲਿਖੀ ਸੀ ਕਿ ਸੋਹਣਿਆ ਮੁੱਲ ਪਾ ਤੂੰ ਆਪਣਾ। ਤੁਹਾਡੇ ਵਿੱਚ ਆਪਣਾ ਆਤਮ ਵਿਸ਼ਵਾਸ ਚਾਹੀਦਾ ਹੈ ਔਰ ਲਿਖਣ ਨਾਲ, ਪੜ੍ਹਨ ਨਾਲ, ਚੰਗੀ ਸੁਸਾਇਟੀ ਨਾਲ ਸਾਡੇ ਵਿੱਚ ਆਤਮ ਵਿਸ਼ਵਾਸ ਪੈਦਾ ਹੋਊਗਾ ਤੇ ਅਸੀਂ ਸਮਾਜ ਲਈ ਕੁਝ ਬਿਹਤਰ ਕਰ ਸਕਾਂਗੇ।
ਠੀਕ ਹੈ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ, ਸਮਾਂ ਤੁਹਾਡਾ ਕੀਮਤੀ ਹੈ। ਤਾਂ ਬਿਲਕੁਲ ਛੋਟੀ ਜਿਹੀ ਗੱਲਬਾਤ ਜਿਹੜੀ ਹੈ ਉਹ ਕੀਤੀ ਹੈਗੀ ਆ। ਕੁਝ ਯਾਦਾਂ ਜੋ ਜੁੜੀਆਂ ਹੋਈਆਂ ਨੇ ਜਾਂ ਫਿਰ ਜੋ ਲੋਕ ਸੁਣਨਾ ਚਾਹੁੰਦੇ ਨੇ ਪੁਰਾਣੇ ਪੰਜਾਬ ਦੀਆਂ ਜਾਂ ਫਿਰ ਪੁਰਾਣੀ ਚੀਜ਼ਾਂ ਬਾਰੇ, ਉਹ ਤੁਹਾਨੂੰ ਥੋੜੇ ਜਿਹੇ ਜਿਹੜੀ ਹੈ ਉਹ ਝਲਕ ਦਿਖਾਉਣ ਦੀ ਜਾਂ ਸੁਣਾਉਣ ਦੀ ਕੋਸ਼ਿਸ਼ ਕੀਤੀ ਹੈ। ਉਮੀਦ ਕਰਦੇ ਹਾਂ ਇਹ ਝਲਕ ਤੁਹਾਨੂੰ ਅੱਛੀ ਲੱਗੀ ਹੋਵੇਗੀ ਜਾਂ ਫਿਰ ਇਹਨਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਅੱਛੀਆਂ ਲੱਗੀਆਂ ਹੋਣਗੀਆਂ। ਜੇਕਰ ਅੱਛੀਆਂ ਲੱਗੀਆਂ ਨੇ, ਵੱਧ ਤੋਂ ਵੱਧ ਇਹਨਾਂ ਗੱਲਾਂ ਬਾਤਾਂ ਨੂੰ ਜ਼ਰੂਰ ਅੱਗੇ ਤੱਕ ਸ਼ੇਅਰ ਕਰੋ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.